ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿੱਥੇ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਪਹੁੰਚਦੇ ਨੇ, ਉੱਥੇ ਹੀ ਸੇਵਾਦਾਰਾਂ ਵੱਲੋਂ ਵੀ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਲਈ ਸੰਗਤ ਦੀ ਚੈਕਿੰਗ ਕੀਤੀ ਜਾਂਦੀ ਹੈ, ਤਾਂ ਜੋ ਕਿਸੇ ਨੇ ਨਸ਼ੇ ਦਾ ਸੇਵਨ ਨਾ ਕੀਤਾ ਹੋਵੇ ਜਾਂ ਕਿਸੇ ਕੋਲ ਕੋਈ ਨਸ਼ੀਲਾ ਪਦਾਰਥ ਨਾ ਹੋਵੇ। ਪਰ ਕਰਨਾਲ ਤੋਂ ਆਇਆ ਇੱਕ ਸ਼ਖਸ ਅੰਮ੍ਰਿਤ ਛਕੇ ਹੋਣ ਦੇ ਬਾਵਜੂਦ ਸ਼ਰਾਬ ਨਾਲ ਰੱਜਿਆ ਹੋਇਆ ਸੀ, ਜਿਸ ਦਾ ਜਦੋਂ ਸੇਵਾਦਾਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਉਸ ਨੂੰ ਅੰਦਰ ਜਾਣ ਤੋਂ ਰੋਕਿਆ। ਉਕਤ ਵਿਅਕਤੀ ਵੀਡੀਓ ਵਿੱਚ ਸਾਫ਼ ਤੌਰ ਤੇ ਬੋਲ ਰਿਹਾ ਹੈ ਕਿ ਉਸਨੇ ਸ਼ਰਾਬ ਪੀਤੀ ਹੋਈ ਹੈ।
ਕਾਰਨ ਨਾ ਕਿਸ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ। ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕਿੱਥੋਂ ਆਏ ਜੇ? ਤੇ ਸ਼ਰਾਬ ਕਿਉਂ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੈਂ- ਮੇਰੀ ਮਰਜ਼ੀ ਹੈ। ਮੇਰੀ ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ, ਕਿਰਪਾਨ ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ। ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ।
ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਐਸਟ ਪੀਤੀ ਮੈਂ।
ਤੇ ਕਿੱਥੇ? ਅੱਛਾ।
ਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ। ਮੇਰੇ ਬੱਚੇ ਨੇ, ਦੋ ਮੁੰਡੇ ਮੇਰੇ।
ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਦੇ, ਅੰਦਰ ਹੀ ਜਾਣ ਦੇ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬੜੇ ਵਾਲੀ ਗੱਲ ਤੇ ਕਿਸੇ ਬੜਿਆ। ਬਣਾਓ ਬਣਾਓ।
ਨਾਂ ਕੀ, ਕਿੱਥੋਂ ਦਾ ਆ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ ਨੇ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦੇ ਮਾ ਭਾਈ ਮਾਨ ਸਾਹਿਬ ਗੁਰਦੁਆਰੇ। ਉਹ ਵੀ ਬਣਾਓ ਵੀਡੀਓ। ਕਾਰਨ ਨਾ ਕਿਸ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ। ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕਿੱਥੋਂ ਆਏ ਜੇ? ਤੇ ਸ਼ਰਾਬ ਕਿਉਂ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੈਂ- ਮੇਰੀ ਮਰਜ਼ੀ ਹੈ। ਮੇਰੀ ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ, ਕਿਰਪਾਨ ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ। ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ।
ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਐਸਟ ਪੀਤੀ ਮੈਂ।
ਤੇ ਕਿੱਥੇ? ਅੱਛਾ।
ਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ। ਮੇਰੇ ਬੱਚੇ ਨੇ, ਦੋ ਮੁੰਡੇ ਮੇਰੇ।
ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਦੇ, ਅੰਦਰ ਹੀ ਜਾਣ ਦੇ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬੜੇ ਵਾਲੀ ਗੱਲ ਤੇ ਕਿਸੇ ਬੜਿਆ। ਬਣਾਓ ਬਣਾਓ।
ਨਾਂ ਕੀ, ਕਿੱਥੋਂ ਦਾ ਆ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ ਨੇ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦੇ ਮਾ ਭਾਈ ਮਾਨ ਸਾਹਿਬ ਗੁਰਦੁਆਰੇ। ਉਹ ਵੀ ਬਣਾਓ ਵੀਡੀਓ। ਕਾਰਨ ਨਾ ਕਿਸ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ। ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕਿੱਥੋਂ ਆਏ ਜੇ? ਤੇ ਸ਼ਰਾਬ ਕਿਉਂ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੈਂ- ਮੇਰੀ ਮਰਜ਼ੀ ਹੈ। ਮੇਰੀ ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ, ਕਿਰਪਾਨ ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ। ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ।
ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਐਸਟ ਪੀਤੀ ਮੈਂ।
ਤੇ ਕਿੱਥੇ? ਅੱਛਾ।
ਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ। ਮੇਰੇ ਬੱਚੇ ਨੇ, ਦੋ ਮੁੰਡੇ ਮੇਰੇ।
ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਦੇ, ਅੰਦਰ ਹੀ ਜਾਣ ਦੇ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬੜੇ ਵਾਲੀ ਗੱਲ ਤੇ ਕਿਸੇ ਬੜਿਆ।
ਨਾਂ ਕੀ, ਕਿੱਥੋਂ ਦਾ ਆ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ ਨੇ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦੇ ਮਾ ਭਾਈ ਮਾਨ ਸਾਹਿਬ ਗੁਰਦੁਆਰੇ। ਉਹ ਵੀ ਬਣਾਓ ਵੀਡੀਓ। ਕਾਰਨ ਨਾ ਕਿਸ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ। ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕਿੱਥੋਂ ਆਏ ਜੇ? ਤੇ ਸ਼ਰਾਬ ਕਿਉਂ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੈਂ- ਮੇਰੀ ਮਰਜ਼ੀ ਹੈ। ਮੇਰੀ ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ, ਕਿਰਪਾਨ ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ। ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ।
ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਐਸਟ ਪੀਤੀ ਮੈਂ।
ਤੇ ਕਿੱਥੇ? ਅੱਛਾ।
ਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ। ਮੇਰੇ ਬੱਚੇ ਨੇ, ਦੋ ਮੁੰਡੇ ਮੇਰੇ।
ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਦੇ, ਅੰਦਰ ਹੀ ਜਾਣ ਦੇ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬੜੇ ਵਾਲੀ ਗੱਲ ਤੇ ਕਿਸੇ ਬੜਿਆ।
ਨਾਂ ਕੀ, ਕਿੱਥੋਂ ਦਾ ਆ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ ਨੇ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦੇ ਮਾ ਭਾਈ ਮਾਨ ਸਾਹਿਬ ਗੁਰਦੁਆਰੇ। ਉਹ ਵੀ ਬਣਾਓ ਵੀਡੀਓ। ਕਾਰਨ ਨਾ ਕਿਸ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ। ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕਿੱਥੋਂ ਆਏ ਜੇ? ਤੇ ਸ਼ਰਾਬ ਕਿਉਂ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੈਂ- ਮੇਰੀ ਮਰਜ਼ੀ ਹੈ। ਮੇਰੀ ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ, ਕਿਰਪਾਨ ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ। ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ।
ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਐਸਟ ਪੀਤੀ ਮੈਂ।
ਤੇ ਕਿੱਥੇ? ਅੱਛਾ।
ਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ। ਮੇਰੇ ਬੱਚੇ ਨੇ, ਦੋ ਮੁੰਡੇ ਮੇਰੇ।
ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਦੇ, ਅੰਦਰ ਹੀ ਜਾਣ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬੜੇ ਵਾਲੀ ਗੱਲ ਤੇ ਕਿਸੇ ਬੜਿਆ। ਬਣਾਓ ਬਣਾਓ।
ਨਾਂ ਕੀ, ਕਿੱਥੋਂ ਦਾ ਆ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ ਨੇ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦੇ ਮਾ ਭਾਈ ਮਾਨ ਸਾਹਿਬ ਗੁਰਦੁਆਰੇ। ਉਹ ਵੀ ਬਣਾਓ ਵੀਡੀਓ। ਕਾਰਨ ਨਾ ਕਿਸ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ। ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕਿੱਥੋਂ ਆਏ ਜੇ? ਤੇ ਸ਼ਰਾਬ ਕਿਉਂ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੈਂ- ਮੇਰੀ ਮਰਜ਼ੀ ਹੈ। ਮੇਰੀ ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ, ਕਿਰਪਾਨ ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ। ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ।
ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਐਸਟ ਪੀਤੀ ਮੈਂ।
ਤੇ ਕਿੱਥੇ? ਅੱਛਾ।
ਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ। ਮੇਰੇ ਬੱਚੇ ਨੇ, ਦੋ ਮੁੰਡੇ ਮੇਰੇ।
ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਦੇ, ਅੰਦਰ ਹੀ ਜਾਣ ਦੇ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬੜੇ ਵਾਲੀ ਗੱਲ ਤੇ ਕਿਸੇ ਬੜਿਆ। ਬਣਾਓ ਬਣਾਓ।
ਨਾਂ ਕੀ, ਕਿੱਥੋਂ ਦਾ ਆ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ ਨੇ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦੇ ਮਾ ਭਾਈ ਮਾਨ ਸਾਹਿਬ ਗੁਰਦੁਆਰੇ। ਉਹ ਵੀ ਬਣਾਓ ਵੀਡੀਓ। ਕਾਰਨ ਨਾ ਕਿਸ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ। ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕਿੱਥੋਂ ਆਏ ਜੇ? ਤੇ ਸ਼ਰਾਬ ਕਿਉਂ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੈਂ- ਮੇਰੀ ਮਰਜ਼ੀ ਹੈ। ਮੇਰੀ ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ, ਕਿਰਪਾਨ ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ। ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ।
ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਐਸਟ ਪੀਤੀ ਮੈਂ।
ਤੇ ਕਿੱਥੇ? ਅੱਛਾ।
ਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ। ਮੇਰੇ ਬੱਚੇ ਨੇ, ਦੋ ਮੁੰਡੇ ਮੇਰੇ।
ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਦੇ, ਅੰਦਰ ਹੀ ਜਾਣ ਦੇ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬੜੇ ਵਾਲੀ ਗੱਲ ਤੇ ਕਿਸੇ ਬੜਿਆ। ਬਣਾਓ ਬਣਾਓ।
ਨਾਂ ਕੀ, ਕਿੱਥੋਂ ਦਾ ਆ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ ਨੇ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦੇ ਮਾ ਭਾਈ ਮਾਨ ਸਾਹਿਬ ਗੁਰਦੁਆਰੇ। ਉਹ ਵੀ ਬਣਾਓ ਵੀਡੀਓ। ਕਾਰਨ ਨਾ ਕਿਸ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ। ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕਿੱਥੋਂ ਆਏ ਜੇ? ਤੇ ਸ਼ਰਾਬ ਕਿਉਂ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੈਂ- ਮੇਰੀ ਮਰਜ਼ੀ ਹੈ। ਮੇਰੀ ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ, ਕਿਰਪਾਨ ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ। ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ।
ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਐਸਟ ਪੀਤੀ ਮੈਂ।
ਤੇ ਕਿੱਥੇ? ਅੱਛਾ।
ਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ। ਮੇਰੇ ਬੱਚੇ ਨੇ, ਦੋ ਮੁੰਡੇ ਮੇਰੇ।
ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਦੇ, ਅੰਦਰ ਹੀ ਜਾਣ ਦੇ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬੜੇ ਵਾਲੀ ਗੱਲ ਤੇ ਕਿਸੇ ਬੜਿਆ। ਬਣਾਓ ਬਣਾਓ।
ਨਾਂ ਕੀ, ਕਿੱਥੋਂ ਦਾ ਆ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ ਨੇ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦੇ ਮਾ ਭਾਈ ਮਾਨ ਸਾਹਿਬ ਗੁਰਦੁਆਰੇ। ਉਹ ਵੀ ਬਣਾਓ ਵੀਡੀਓ। ਕਾਰਨ ਨਾ ਕਿਸ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ। ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕਿੱਥੋਂ ਆਏ ਜੇ? ਤੇ ਸ਼ਰਾਬ ਕਿਉਂ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੈਂ- ਮੇਰੀ ਮਰਜ਼ੀ ਹੈ। ਮੇਰੀ ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ।
ਕਿਰਪਾਨ ਪਾ ਕੇ, ਕਿਰਪਾਨ ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ। ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ।
ਬਣਾਓ ਬਣਾਓ।
ਨਾ ਕੀ, ਕਿੱਥੋਂ ਦਾ ਆ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ ਤਿੰਨ ਕੁ ਮਹੀਨੇ ਹੋ ਗਏ ਨੇ। ਆਪਾਂ ਥਾਂ ਲਿਆ ਉੱਨੀ ਵੀਹ ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦੇ ਮਾ ਭਾਈ ਮਾਨ ਸਾਹਿਬ ਗੁਰਦੁਆਰੇ, ਉਹ ਵੀ ਬਣਾਓ ਵੀਡੀਓ।